ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਰਾਗ ਮਹੱਲਾ ਤੀਜਾ। ਕਾਇਆ ਸਾਧੇ ਉਰਧ ਤਪ ਕਰੇ, ਵਿੱਚੋਂ ਹਉਮੈ ਨਾ ਜਾਏ। ਮਨੁੱਖ ਸਰੀਰ ਨੂੰ, ਆਪਣੇ ਗਿਆਨ ਇੰਦਰੀਆਂ ਨੂੰ ਆਪਣੇ ਵਸ ਵਿੱਚ ਰੱਖਣ ਦੇ ਯਤਨ ਕਰਦਾ ਹੈ, ਪੁੱਠਾ ਲਟਕ ਕੇ ਤਪ ਕਰਦਾ ਹੈ, ਪਰ ਇਸ ਤਰ੍ਹਾਂ ਅੰਦਰੋਂ ਹਉਮੈ ਦੂਰ ਨਹੀਂ ਹੁੰਦੀ। ਅਧਿਆਤਮਕ ਕਰਮ ਜੇ ਕਰੇ, ਨਾਮ ਨ ਕਭੀ ਪਾਏ। ਜੇ ਮਨੁੱਖ ਆਤਮਿਕ ਉੱਨਤੀ ਸੰਬੰਧੀ ਅਜਿਹੇ ਮਿੱਥੇ ਹੋਏ ਧਾਰਮਿਕ ਕੰਮ ਕਰਦਾ ਰਹੇ, ਕਦੇ ਵੀ ਉਹ ਪਰਮਾਤਮਾ ਦਾ ਨਾਮ ਪ੍ਰਾਪਤ ਨਹੀਂ ਕਰ ਸਕਦਾ। ਗੁਰ ਕੇ ਸ਼ਬਦ ਜੀਵਤ ਮਰੇ, ਹਰ ਨਾਮ ਬਸੇ ਮਨ ਆਏ। ਜਿਹੜਾ ਮਨੁੱਖ ਗੁਰੂ ਦੇ ਸ਼ਬਦ ਦੀ ਸਹਾਇਤਾ ਨਾਲ ਦੁਨੀਆ ਦੀ ਕਿਰਤਕਾਰ ਕਰਦਾ ਹੋਇਆ ਹੀ ਵਿਕਾਰਾਂ ਵੱਲੋਂ ਬਚਦਾ ਹੈ, ਉਸ ਦੇ ਮਨ ਵਿੱਚ ਵਾਹਿਗੁਰੂ ਦਾ ਨਾਮ ਆ ਵਸਦਾ ਹੈ। ਸੁਨ ਮਨ ਮੇਰੇ ਭਜ ਸਤਿਗੁਰ ਸਰਨਾ। ਹੇ ਮੇਰੇ ਮਨ, ਮੇਰੀ ਗੱਲ ਸੁਣ, ਸਤਿਗੁਰ ਦੀ ਸ਼ਰਨ ਪਵੋ। ਇਹ ਮਨ ਜੋ ਹੈ, ਇਹ ਮਨ ਹੀ ਨਹੀਂ ਟਿਕਦਾ, ਇਹੀ ਗੁਰੂ ਦੀ ਗੱਲ ਨਹੀਂ ਮੰਨਣ ਦਿੰਦਾ। ਤੁਸੀਂ ਦੇਖਿਆ ਹੋਵੇਗਾ, ਸੁਣਿਆ ਹੋਵੇਗਾ ਵੀ ਭਾਈ ਉਹ ਬਹੁਤ ਹੀ ਨਾਮ ਜਪਦਾ ਹੈ ਤੇ ਸਾਰਿਆਂ ਨਾਲੋਂ ਪੁੱਠੇ ਕੰਮ ਵੀ ਉਹੀ ਕਰ ਰਿਹਾ ਹੈ, ਕਿਉਂਕਿ ਉਸਨੇ ਨਾਮ ਨੂੰ ਗਲਤ ਸਮਝ ਲਿਆ। ਉਸ ਨੂੰ ਇਹੀ ਸਮਝ ਹੀ ਨਹੀਂ ਪਈ ਕਿ ਨਾਮ ਜਪਦਿਆਂ ਹੋਇਆਂ ਮੈਂ ਇਸ ਨੂੰ ਕਮਾਉਣਾ ਵੀ ਹੈ, ਗੁਰੂ ਦੇ ਕਹੇ ਉੱਪਰ ਚੱਲਣਾ ਵੀ ਹੈ। ਉਸਨੇ ਤਾਂ ਇੱਕ ਵਪਾਰਕ ਤਰੀਕੇ ਵਾਂਗ ਲੈ ਲਿਆ ਵੀ ਮੈਂ ਆਹ ਜਪਾਂਗਾ, ਆਹ ਕਰਾਂਗਾ ਤੇ ਮੇਰਾ ਆਹ ਕੰਮ ਹੋ ਜਾਏ। ਇਸ ਤਰ੍ਹਾਂ ਨਹੀਂ ਪਿਆਰਿਓ। ਪਾਤਸ਼ਾਹ ਆਖਦੇ ਨੇ, ਇਹ ਮਨ ਸੁਣ, ਮੇਰੀ ਗੱਲ ਸੁਣ, ਇਸ ਤਰ੍ਹਾਂ ਨਹੀਂ। ਕਿਸ ਤਰ੍ਹਾਂ? ਗੁਰ ਪ੍ਰਸਾਦੀ ਛੁੱਟੀਏ ਬਿਖ ਭਵਜਲ ਸ਼ਬਦ ਗੁਰ ਤਰਨਾ ਰਹਾਉ। ਮਾਇਆ ਦੇ ਪ੍ਰਭਾਵ ਤੋਂ ਗੁਰੂ ਦੀ ਕਿਰਪਾ ਨਾਲ ਹੀ ਬਚ ਸਕਦੇ ਹਾਂ। ਇਹ ਜ਼ਹਿਰ ਭਰਿਆ ਸੰਸਾਰ ਸਮੁੰਦਰ ਗੁਰੂ ਦੇ ਸ਼ਬਦ ਰਾਹੀਂ ਹੀ ਤਰ ਸਕਦੇ ਹਾਂ। ਤ੍ਰੈ ਗੁਣ ਸਭਾ ਧਾਤ ਹੈ, ਦੂਜਾ ਭਾਉ ਵਿਕਾਰ। ਤਿੰਨ ਗੁਣਾਂ ਦੇ ਅਧੀਨ ਰਹਿ ਕੇ ਕੰਮ ਕਰਨੇ, ਇਹ ਸਾਰਾ ਮਾਇਆ ਦਾ ਹੀ ਪ੍ਰਭਾਵ ਹੈ ਤੇ ਮਾਇਆ ਦਾ ਪਿਆਰ ਮਨ ਵਿੱਚ ਵਿਕਾਰ ਹੀ ਪੈਦਾ ਕਰਦਾ ਹੈ। ਤਿੰਨ ਗੁਣ ਕਿਹੜੇ ਕਿਹੜੇ? ਇੱਕ, ਹਰ ਸਮੇਂ ਇਸ ਦੁਨੀਆ ਨੂੰ ਚਲਾਉਣ ਤੇ ਚੱਲਣ ਦੇ ਵਿੱਚ ਲੱਗੇ ਰਹਿਣਾ, ਰਜੋਗੁਣ।
ਕਈਆਂ ਨੂੰ ਗੁੱਸਾ ਹੀ ਚੜ੍ਹਿਆ ਰਹਿੰਦਾ ਹੈ ਵੀ ਇਹ ਕਿਉਂ ਨਹੀਂ ਹੋਇਆ, ਆਹ ਕਿਉਂ ਨਹੀਂ ਹੋਇਆ, ਜਿਹਨੂੰ ਤਮੋ ਗੁਣ ਕਹਿ ਦਿੰਦੇ ਹਾਂ। ਤੇ ਇੱਕ ਵਾਹਿਗੁਰੂ ਵਾਹਿਗੁਰੂ ਵੀ ਕਰਨਾ, ਠੀਕ ਵੀ ਹੋਣਾ, ਪਰ ਫਿਰ ਵੀ ਚੱਲੇ ਜਾਣਾ, ਸਤੋ ਗੁਣ। ਇਹ ਤਿੰਨੇ ਹੀ ਅੱਗੇ ਪਿੱਛੇ ਕਰਕੇ ਇਹ ਸਾਰਾ ਸਿਸਟਮ ਚਲਾ ਰਹੇ ਹਨ। ਬੰਦਾ ਵੀ ਇਸੇ ਤਰ੍ਹਾਂ ਹੀ ਹੈ, ਕਦੀ ਗੁੱਸਾ ਆ ਗਿਆ, ਕਦੀ ਖਿਆਲ ਉਤਪੰਨ ਹੋ ਗਏ ਵੀ ਬਹੁਤ ਭਲਾ ਕਰਨਾ ਹੈ, ਦਾਨ ਕਰਨਾ ਹੈ, ਤੇ ਕਦੇ ਮੈਂ ਰਾਜਾ ਹਾਂ, ਇਹ ਮੇਰੇ ਥੱਲੇ ਹੋਵੇ। ਸੋ ਇਹਨਾਂ ਗੁਣਾਂ ਕਰਕੇ ਹੀ ਸਾਰਾ ਪ੍ਰੋਗਰਾਮ ਚੱਲਦਾ ਹੈ। ਪੰਡਤ ਪੜ੍ਹੇ ਬੰਧਨ ਮੋਹ ਬਾਧਾ, ਨਹਿ ਬੁੱਝੇ ਵਿਖਿਆ ਪਿਆਰ। ਮਾਇਆ ਦੇ ਬੰਧਨਾਂ ਵਿੱਚ ਮਾਇਆ ਦੇ ਮੋਹ ਦਾ ਬੱਝਾ ਹੋਇਆ ਪੰਡਤ ਧਾਰਮਿਕ ਗ੍ਰੰਥ ਪੜ੍ਹਦਾ ਹੈ, ਕਿਤਾਬਾਂ ਪੜ੍ਹਦਾ ਹੈ, ਪਰ ਮਾਇਆ ਦੇ ਪਿਆਰ ਵਿੱਚ ਫਸਿਆ ਰਹਿਣ ਕਰਕੇ ਉਹ ਜੀਵਨ ਦਾ ਸਹੀ ਰਸਤਾ ਨਹੀਂ ਸਮਝ ਸਕਦਾ। ਸਤਿਗੁਰ ਮਿਲੀਏ ਤ੍ਰਿਕੁਟੀ ਛੁਟੇ, ਚੌਥੇ ਪਦ ਮੁਕਤ ਦਵਾਰ। ਜੇ ਸਤਿਗੁਰੂ ਮਿਲ ਪਏ ਤਾਂ ਮਾਇਆ ਦੇ ਮੋਹ ਕਾਰਨ ਪੈਦਾ ਹੋਈ ਅੰਦਰਲੀ ਖਿਝ ਦੂਰ ਹੋ ਜਾਂਦੀ ਹੈ। ਮਾਇਆ ਕਾਰਨ ਖਿਝ ਅਕਸਰ ਦੇਖਿਆ ਹੈ ਕਿ ਆਦਮੀਆਂ ਦੀ ਉਮਰ ਹੋ ਜਾਂਦੀ ਹੈ, ਪਤਾ ਹੈ ਪਿੱਛੇ ਦਸ ਸਾਲ, ਪੰਜ, ਪੰਦਰਾਂ ਰਹਿ ਗਏ, ਪਰ ਇੱਕ ਖਿਝਾਹਟ ਬਣੀ ਰਹਿੰਦੀ ਹੈ। ਕਿਉਂ? ਮਾਇਆ ਦੇ ਤਿੰਨ ਗੁਣਾਂ ਤੋਂ ਉਤਲੇ ਆਤਮਿਕ ਦਰਜੇ ਵਿੱਚ ਪਹੁੰਚਿਆਂ ਮਾਇਆ ਦੇ ਮੋਹ ਤੋਂ ਖਲਾਸੀ ਦਾ ਦਰਵਾਜ਼ਾ ਲੱਭ ਪੈਂਦਾ ਹੈ। ਹੁਣ ਨਾ ਉਸ ਤੋਂ ਉੱਪਰ ਜਾਈਏ ਤਾਂ ਨਾ ਇਹ ਲੱਭੇ, ਕਿਉਂਕਿ ਆਪਾਂ ਗੁਰੂ ਦੇ ਕਹੇ ਚੱਲਣਾ ਹੀ ਨਹੀਂ। ਆਪਾਂ ਤਾਂ ਗਏ, ਕੁਛ ਮਾਇਆ ਮੱਥਾ ਟੇਕੀ, ਪਾਤਸ਼ਾਹ ਕੰਮ ਕਰਦੇ ਤੇ ਆਪਾਂ ਮੁੜ ਆਏ, ਗੱਲ ਖਤਮ। ਗੁਰ ਤੇ ਮਾਰਗ ਪਾਈਏ ਚੂਕੇ ਮੋਹ ਗਵਾਰ। ਗੁਰੂ ਪਾਸੋਂ ਜੀਵਨ ਦਾ ਸਹੀ ਰਸਤਾ ਲੱਭ ਪੈਂਦਾ ਹੈ। ਮਨ ਵਿੱਚੋਂ ਮੋਹ ਦਾ ਹਨੇਰਾ ਦੂਰ ਹੋ ਜਾਂਦਾ ਹੈ। ਸ਼ਬਦ ਮਰੇ ਤਾਂ ਉਧਰੇ ਪਾਏ ਮੋਖ ਦਵਾਰ। ਜੇ ਮਨੁੱਖ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਮਾਇਆ ਦੇ ਮੋਹ ਵੱਲੋਂ ਮਰ ਜਾਏ ਤਾਂ ਸੰਸਾਰ ਸਮੁੰਦਰ ਵਿੱਚ ਡੁੱਬਣੋਂ ਬਚ ਜਾਂਦਾ ਹੈ ਤੇ ਵਿਕਾਰਾਂ ਤੋਂ ਖਲਾਸੀ ਦਾ ਦਰਵਾਜ਼ਾ ਲੱਭ ਪੈਂਦਾ ਹੈ। ਗੁਰ ਪ੍ਰਸਾਦੀ ਮਿਲ ਰਹੇ ਸੱਚ ਨਾਮ ਕਰਤਾਰ। ਗੁਰੂ ਦੀ ਕਿਰਪਾ ਨਾਲ ਹੀ ਮਨੁੱਖ ਪ੍ਰਭੂ ਚਰਨਾਂ ਵਿੱਚ ਜੁੜਿਆ ਰਹਿ ਸਕਦਾ ਹੈ ਤੇ ਪ੍ਰਭੂ ਦਾ ਸਦਾ ਥਿਰ ਨਾਮ ਪ੍ਰਾਪਤ ਕਰ ਸਕਦਾ ਹੈ। ਇਹ ਮਨੁਆ ਅਤ ਸਬਲ ਹੈ, ਛੱਡੇ ਨਾ ਕਿਤੇ ਉਪਾਏ, ਨਹੀਂ ਤਾਂ ਇਹ ਮਨ ਬੜਾ ਤਕੜਾ ਹੈ।
ਘੇਰ ਘੇਰ ਕੇ ਤੁਹਾਨੂੰ ਇੱਧਰ ਨੂੰ ਲਿਜਾਵੇਗਾ, ਉੱਧਰ ਨੂੰ ਲਿਜਾਵੇਗਾ, ਇੱਥੋਂ ਤੱਕ ਕਿ ਚਾਹੇ ਤੁਸੀਂ ਵਾਹਿਗੁਰੂ ਦੇ ਚਰਨਾਂ ਵਿੱਚ ਧਿਆਨ ਜੋੜ ਰਹੇ ਹੋ, ਇਹ ਤੁਹਾਨੂੰ ਭਜਾਈ ਫਿਰੇਗਾ। ਤੇ ਬਚਣਾ ਕਿਸ ਤਰ੍ਹਾਂ ਹੈ? ਗੁਰੂ ਦੀ ਸ਼ਰਨ ਤੋਂ ਬਿਨਾਂ ਹੋਰ ਕਿਸੇ ਵੀ ਹੀਲੇ ਨਾਲ ਇਹ ਬੰਦਾ ਨਹੀਂ ਬਣਦਾ। ਦੂਜੇ ਭਾਏ ਦੁੱਖ ਲਾਏ ਦਾ ਬਹੁਤੀ ਦੇ ਸਜਾਏ। ਮਾਇਆ ਦੇ ਪਿਆਰ ਵਿੱਚ ਫਸਾ ਕੇ ਮਨੁੱਖ ਨੂੰ ਦੁੱਖ ਚੰਬੋੜ ਦਿੰਦਾ ਹੈ ਤੇ ਬੜੀ ਸਜ਼ਾ ਦਿੰਦਾ ਹੈ। ਨਾਨਕ ਨਾਮ ਲਗੇ ਸੇ ਉਬਰੇ, ਹਉਮੈ ਸ਼ਬਦ ਗਵਾਏ। ਹੇ ਨਾਨਕ, ਜਿਹੜੇ ਮਨੁੱਖ ਗੁਰੂ ਦੇ ਸ਼ਬਦ ਦੇ ਰਾਹੀਂ ਹਉਮੈ ਦੂਰ ਕਰਕੇ ਪਰਮਾਤਮਾ ਦੇ ਨਾਮ ਦੇ ਵਿੱਚ ਜੁੜਦੇ ਹਨ, ਉਹ ਇਸ ਦੇ ਪੰਜੇ ਤੋਂ ਬਚਦੇ ਹਨ। ਵਾਹਿਗੁਰੂ ਸਾਰਿਆਂ ਨੂੰ ਨਾਮ ਦੀ ਕਿਰਪਾ ਕਰਨ, ਨਾਮ ਜਪੀਏ, ਆਪਣੀ ਮਿਹਰ ਦੀ ਨਜ਼ਰ ਰੱਖਣ ਤੇ ਆਪਾਂ ਵਾਹਿਗੁਰੂ ਵਾਹਿਗੁਰੂ ਕਹਿੰਦੇ ਹੋਏ ਆਪਣੇ ਮਨ ਤੇ ਜਿੱਤ ਪ੍ਰਾਪਤ ਕਰ ਸਕੀਏ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।